ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਹੋਰ ਵੀਡੀਓ ਦੇ ਨਾਲ ਪੇਸ਼ ਹੋਏ ਹਾਂ। ਅੱਜ ਸਾਡੇ ਕੋਲ ਚੌਦਾਂ ਸੀਟਰ ਸੋਫੇ ਦਾ ਆਰਡਰ ਆਇਆ ਹੈ ਜੀ। ਕਸਟਮਰ ਨੇ ਆਪਣੀ ਮਨਪਸੰਦ ਦਾ ਕੱਪੜਾ ਤੇ ਆਪਣੀ ਮਨਪਸੰਦ ਦੀ ਫੋਮ ਲਵਾਈ ਹੈ। ਇਹ ਅਸੀਂ ਐਚ ਆਰ ਫੋਮ ਲਾ ਰਹੇ ਹਾਂ ਪਿੰਕ ਕਲਰ ਦੀ, ਜਿਹਦੀ ਪੰਜ ਸਾਲ ਦੀ ਗਰੰਟੀ ਹੈ। ਇਹ ਫੋਰਟੀ ਡਾਇਨੈਸਟੀ ਦੀ ਹੈ ਜੀ। ਇਹ ਕਰੀਮ ਕਲਰ ਕੱਪੜਾ ਤੇ ਇੱਕ ਉਹ ਬਰਾਊਨ ਕਲਰ ਦਾ ਕੱਪੜਾ, ਟੂ ਕੰਬੀਨੇਸ਼ਨ ਕੱਪੜੇ ਦੇ ਨਾਲ ਅਸੀਂ ਸੋਫਾ ਤਿਆਰ ਕਰ ਰਹੇ ਹਾਂ ਜੀ। ਹਾਂਜੀ, ਅਗਲਾ ਦਿਨ ਸ਼ੁਰੂ ਹੋ ਗਿਆ ਹੈ। ਅਸੀਂ ਹਾਫ ਕੰਮ ਕੰਪਲੀਟ ਕਰ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ, ਇੱਕ ਉਹ ਸਾਹਮਣੇ ਸੈਂਟਰ ਵਾਲਾ ਪੀਸ ਅਸੀਂ ਰੈਡੀ ਕਰ ਦਿੱਤਾ ਹੈ ਜੀ, ਤੇ ਅਸੀਂ ਇੱਕ ਕਾਰਨਰ ਵੀ ਰੈਡੀ ਕਰ ਦਿੱਤਾ ਹੈ ਜੀ। ਤੇ ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੋ ਤੇ ਤੁਹਾਨੂੰ ਸਟੈਪ ਬਾਈ ਸਟੈਪ ਅਸੀਂ ਦਿਖਾਉਂਦੇ ਜਾਵਾਂਗੇ ਕਿ ਸੋਫਾ। ਜੋ ਤੁਸੀਂ ਸਾਹਮਣੇ ਇੱਕ ਛੋਟਾ ਪੀਸ ਦੇਖ ਰਹੇ ਹੋ, ਇਹ ਸੋਫੇ ਦੇ ਨਾਲ ਅਲੱਗ ਤੋਂ ਇੱਕ ਡਿਵਾਈਡਰ ਤਿਆਰ ਕਰ ਰਹੇ ਹਾਂ। ਉਹ ਇਹ ਡਿਵਾਈਡਰ ਦਾ ਸਾਈਜ਼ ਪੰਜ ਫੁੱਟ ਹੁੰਦਾ ਹੈ ਜੀ, ਤੇ ਇਹਦੀ ਜਿਹੜੀ ਡੈਪਥ ਹੁੰਦੀ ਆ ਉਹ ਇੱਕੀ ਇੰਚ ਹੁੰਦੀ ਹੈ। ਇਹ ਸਾਡੇ ਕੋਲ ਕਾਰਨਰ ਆ ਗਿਆ ਜੀ, ਜੋ ਜਿਹਦੇ ਨਾਲ ਬਾਜੂ ਹਜੇ ਪੈਂਡਿੰਗ ਪਈ ਹੈਗੀ ਲਾਉਣ ਕਨੀਓ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਸਾਡੇ ਨਾਲ ਜੁੜੇ ਰਹੋ ਵੀਡੀਓ ਤੇ, ਤੇ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ ਸੋਫੇ ਦੀ ਮੇਕਿੰਗ। ਆਹ ਦੇਖ ਲਓ ਜੀ, ਅੱਜ ਤੀਸਰਾ ਦਿਨ ਹੈ, ਯਾਨੀ ਅਸੀਂ ਹਾਫ ਤੋਂ ਥੋੜ੍ਹਾ ਜ਼ਿਆਦਾ ਕੰਪਲੀਟ ਕੰਮ ਕਰ ਲਿਆ ਹੈ। ਇਹ ਅਸੀਂ ਲਾਂਚਰ ਤਿਆਰ ਕੀਤਾ ਹੈ ਜੀ। ਇਹ ਇਹਦੀ ਜਿਹੜੀ ਡੈਪਥ ਹੈਗੀ ਇਹ ਛੱਤੀ ਇੰਚ ਹੁੰਦੀ ਹੈ ਜੀ। ਜਿਹੜੀ ਇਹਦੀ ਲੰਬਾਈ ਹੈ ਇਹ ਛੇ ਫੁੱਟ ਹੁੰਦੀ ਹੈ ਜੀ। ਆਹ ਸਾਡਾ ਐਂਡ ਤੇ ਸੋਫੇ ਦੀ ਲੁੱਕ ਹੈਗੀ, ਬਣ ਕੇ ਰੈਡੀ ਹੋ ਗਿਆ ਜੀ। ਇਹਦੇ ਅਸੀਂ ਬਾਰਾਂ ਕੁਸ਼ਨ ਤਿਆਰ ਕੀਤੇ ਹੈ। ਆਹ ਡਿਵਾਈਡਰ ਹੋ ਗਿਆ ਜੀ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀ ਪੰਜ ਫੁੱਟ ਦਾ। ਇਹ ਸੈਂਟਰ ਟੇਬਲ ਆ ਗਿਆ ਜੀ, ਆਹ ਲਾਂਚਰ ਆ ਗਿਆ ਜੀ, ਤੇ ਆ ਗੱਦੀਆਂ ਜੀ ਐਚ ਆਰ ਫੋਮ ਦੇ ਵਿੱਚ ਬਣੀਆਂ ਹੋਈਆਂ। ਇਹ ਕੱਪੜਾ ਜੀ ਤਕਰੀਬਨ ਤਕਰੀਬਨ ਅਸੀਂ ਚਾਰ ਸੌ ਰੁਪਏ ਮੀਟਰ ਵਾਲਾ ਯੂਜ਼ ਕੀਤਾ ਹੋਇਆ ਜੀ, ਤੇ ਪੈਰ ਇਹਦੇ ਗੋਲਡਨ ਲਾਏ ਹੋਏ ਆ ਜੀ, ਤੇ ਪੈਰਾਂ ਨੀਚੇ ਇਹਦੇ ਬਫਰ ਲਾਏ ਹੋਏ ਆ। ਤੇ ਆਹ ਲਾਂਚਰ ਆ ਗਿਆ ਜੀ। ਫਿਨਿਸ਼ਿੰਗ ਦੇਖੋ, ਅਸਲ ਮੇ ਬਣਿਆ ਹੋਇਆ ਸੋਫਾ ਇਸ ਤਰ੍ਹਾਂ ਤਿਆਰ ਹੋ ਜਾਂਦਾ ਜੀ। ਜੇਕਰ ਤੁਸੀਂ ਵੀ ਸਾਡੇ ਕੋਲੋਂ ਇਹੋ ਜਿਹਾ ਸੋਫਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਸਕਰੀਨ ਤੇ ਨੰਬਰਾਂ ਤੇ ਤੁਸੀਂ ਸਾਨੂੰ ਕੰਟੈਕਟ ਕਰੋ। ਆ ਕਸਟਮਰ ਨੂੰ ਸੋਫਾ ਅਸੀਂ ਡਿਲੀਵਰ ਕਰਤਾ, ਉਹਨਾਂ ਦਾ ਮਨ ਬੜਾ ਹੈਪੀ ਹੈ। ਜੇਕਰ ਤੁਸੀਂ ਵੀ ਸੋਫਾ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨੂੰ ਕੰਟੈਕਟ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਨਾਲ।